ਇੱਟਾਂ ਲੱਗੀਆਂ ਸਾਰੇ punjab 'ਚ, ਕਿਤੇ ਸਾਰੇ punjab 'ਚ ਇੱਟਾਂ ਲੱਗੀਆਂ। ਇੱਕ ਮੇਰੀ ਸੁਣ ਲਓ, ਵੋਟਾਂ ਪਾਉਣੀਆਂ ਬਹੁਤ ਪਿੱਛੇ ਘੱਟ ਪੈ ਜਾਣੀਆਂ, ਐਮਪੀ ਨੂੰ ਪੈਣੀਆਂ, ਮੈਨੂੰ ਕੀ ਹੈ।
ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਗਈ ਹੈ। ਜਦ ਖੇਮਕਰਨ ਦੇ ਵਿੱਚ ਵਿਧਾਇਕ ਜਿਹੜੇ ਨੇ ਸਰਵਨ ਸਿੰਘ ਧੁੰਨ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਦੌਰਾਨ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡਿਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ। ਉਸ ਦੇ ਵਿੱਚ ਵੀਡੀਓ 'ਚ ਜਿਸ ਦੇ ਵਿੱਚ ਕਿਹਾ ਗਿਆ ਕਿ ਵੋਟਾਂ ਤਾਂ ਲਾਲਜੀਤ ਭੁੱਲਰ ਨੂੰ ਪੈਣੀਆਂ ਨੇ, ਉਸ ਨੂੰ ਲੈ ਕੇ ਜਿਹੜੇ ਨੇ ਤੰਜ ਕੱਸੇ ਜਾ ਰਹੇ ਨੇ ਔਰ ਵਿਰੋਧੀਆਂ ਵੱਲੋਂ ਜਿਹੜੇ ਨੇ ਉਸ ਵੀਡੀਓ ਦੀ ਕਲਿੱਪ ਨੂੰ ਲੈ ਕੇ ਜਿਹੜੇ ਕਾਫੀ ਤੰਜ ਕੱਸੇ ਗਏ ਔਰ ਕਾਫੀ ਜਿਹੜੀ ਹੈ ਸੋਸ਼ਲ ਮੀਡਿਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਸਰਵਨ ਸਿੰਘ ਧੁੰਨ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਗਾਣੇ ਤੇ ਹਿੰਟ ਵਜੋਂ ਇਸ ਜਵਾਬ ਦਿੱਤਾ ਕਿ ਜੱਟ ਹਰ ਇੱਕ ਨੂੰ ਜਿਹੜਾ ਜ਼ਹਿਰ ਲੱਗਦਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਵਿਰੋਧੀਆਂ ਵੱਲੋਂ ਇਸ ਜਿਹੜੀ ਵੀਡੀਓ ਹੈ ਇਸ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਗਈ ਹੈ। ਜਦ ਖੇਮਕਰਨ ਦੇ ਵਿੱਚ ਵਿਧਾਇਕ ਜਿਹੜੇ ਨੇ ਸਰਵਨ ਸਿੰਘ ਧੁੰਨ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਦੌਰਾਨ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡਿਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ। ਉਸ ਦੇ ਵਿੱਚ ਵੀਡੀਓ 'ਚ ਜਿਸ ਦੇ ਵਿੱਚ ਕਿਹਾ ਗਿਆ ਕਿ ਵੋਟਾਂ ਤਾਂ ਲਾਲਜੀਤ ਭੁੱਲਰ ਨੂੰ ਪੈਣੀਆਂ ਨੇ, ਉਸ ਨੂੰ ਲੈ ਕੇ ਜਿਹੜੇ ਨੇ ਤੰਜ ਕੱਸੇ ਜਾ ਰਹੇ ਨੇ ਔਰ ਵਿਰੋਧੀਆਂ ਵੱਲੋਂ ਜਿਹੜੇ ਨੇ ਉਸ ਵੀਡੀਓ ਦੀ ਕਲਿੱਪ ਨੂੰ ਲੈ ਕੇ ਜਿਹੜੇ ਕਾਫੀ ਤੰਜ ਕੱਸੇ ਗਏ ਔਰ ਕਾਫੀ ਜਿਹੜੀ ਹੈ ਸੋਸ਼ਲ ਮੀਡਿਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਸਰਵਨ ਸਿੰਘ ਧੁੰਨ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਗਾਣੇ ਤੇ ਹਿੰਟ ਵਜੋਂ ਇਸ ਜਵਾਬ ਦਿੱਤਾ ਕਿ ਜੱਟ ਹਰ ਇੱਕ ਨੂੰ ਜਿਹੜਾ ਜ਼ਹਿਰ ਲੱਗਦਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਵਿਰੋਧੀਆਂ ਵੱਲੋਂ ਇਸ ਜਿਹੜੀ ਵੀਡੀਓ ਹੈ ਇਸ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਗਈ ਹੈ। ਜਦ ਖੇਮਕਰਨ ਦੇ ਵਿੱਚ ਵਿਧਾਇਕ ਜਿਹੜੇ ਨੇ ਸਰਵਨ ਸਿੰਘ ਧੁੰਨ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਦੌਰਾਨ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡਿਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ। ਉਸ ਦੇ ਵਿੱਚ ਵੀਡੀਓ 'ਚ ਜਿਸ ਦੇ ਵਿੱਚ ਕਿਹਾ ਗਿਆ ਕਿ ਵੋਟਾਂ ਤਾਂ ਲਾਲਜੀਤ ਭੁੱਲਰ ਨੂੰ ਪੈਣੀਆਂ ਨੇ, ਉਸ ਨੂੰ ਲੈ ਕੇ ਜਿਹੜੇ ਨੇ ਤੰਜ ਕੱਸੇ ਜਾ ਰਹੇ ਨੇ ਔਰ ਵਿਰੋਧੀਆਂ ਵੱਲੋਂ ਜਿਹੜੇ ਨੇ ਉਸ ਵੀਡੀਓ ਦੀ ਕਲਿੱਪ ਨੂੰ ਲੈ ਕੇ ਜਿਹੜੇ ਕਾਫੀ ਤੰਜ ਕੱਸੇ ਗਏ ਔਰ ਕਾਫੀ ਜਿਹੜੀ ਹੈ ਸੋਸ਼ਲ ਮੀਡਿਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਸਰਵਨ ਸਿੰਘ ਧੁੰਨ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਗਾਣੇ ਤੇ ਹਿੰਟ ਵਜੋਂ ਇਸ ਜਵਾਬ ਦਿੱਤਾ ਕਿ ਜੱਟ ਹਰ ਇੱਕ ਨੂੰ ਜਿਹੜਾ ਜ਼ਹਿਰ ਲੱਗਦਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਵਿਰੋਧੀਆਂ ਵੱਲੋਂ ਇਸ ਜਿਹੜੀ ਵੀਡੀਓ ਹੈ ਇਸ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਗਈ ਹੈ। ਜਦ ਖੇਮਕਰਨ ਦੇ ਵਿੱਚ ਵਿਧਾਇਕ ਜਿਹੜੇ ਨੇ ਸਰਵਨ ਸਿੰਘ ਧੁੰਨ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਦੌਰਾਨ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡਿਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਹੈ। ਉਸ ਦੇ ਵਿੱਚ ਵੀਡੀਓ 'ਚ ਜਿਸ ਦੇ ਵਿੱਚ ਕਿਹਾ ਗਿਆ ਕਿ ਵੋਟਾਂ ਤਾਂ ਲਾਲਜੀਤ ਭੁੱਲਰ ਨੂੰ ਪੈਣੀਆਂ ਨੇ, ਉਸ ਨੂੰ ਲੈ ਕੇ ਜਿਹੜੇ ਨੇ ਤੰਜ ਕੱਸੇ ਜਾ ਰਹੇ ਨੇ ਔਰ ਵਿਰੋਧੀਆਂ ਵੱਲੋਂ ਜਿਹੜੇ ਨੇ ਉਸ ਵੀਡੀਓ ਦੀ ਕਲਿੱਪ ਨੂੰ ਲੈ ਕੇ ਜਿਹੜੇ ਕਾਫੀ ਤੰਜ ਕੱਸੇ ਗਏ ਔਰ ਕਾਫੀ ਜਿਹੜੀ ਹੈ ਸੋਸ਼ਲ ਮੀਡਿਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਸਰਵਨ ਸਿੰਘ ਧੁੰਨ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਗਾਣੇ ਤੇ ਹਿੰਟ ਵਜੋਂ ਇਸ ਜਵਾਬ ਦਿੱਤਾ ਕਿ ਜੱਟ ਹਰ ਇੱਕ ਨੂੰ ਜਿਹੜਾ ਜ਼ਹਿਰ ਲੱਗਦਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਵਿਰੋਧੀਆਂ ਵੱਲੋਂ ਇਸ ਜਿਹੜੀ ਵੀਡੀਓ ਹੈ, ਇਸ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।